ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤਹ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। ਇਤਿਹਾਸਿਕ ਦੇਹਰਾ ਸ੍ਰੀ ਗੁਰੂ ਰਵਿਦਾਸ ਮੰਦਰ ਸੱਚਖੰਡ ਚੱਕ ਹਕੀਮ ਦੀ ਇਹ ਪਾਵਨ ਪਵਿੱਤਰ ਧਰਤੀ, ਜਿੱਥੇ ਮੇਰੇ ਮਾਲਕ ਦੋ ਜਹਾਨ ਦੇ ਵਾਲੀ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਸਾਹਿਬ ਨੇ ਚਰਨ ਪਾਏ। ਇਹ ਉਹ ਸਥਾਨ ਹੈ ਜਿੱਥੇ 1485 ਦੇ ਵਿੱਚ ਮਹਾਰਾਜ ਨੇ ਚਰਨ ਪਾਏ ਔਰ ਹਜ਼ਰਤ ਮੀਆਂ ਜੋ ਇਸ ਸਥਾਨ ਦਾ ਮਾਲਕ ਸੀ, ਸੁਆਮੀ ਸੀ, ਮਹਾਰਾਜ ਸ਼ਾਮ ਦੇ ਵਕਤ ਇਸ ਸਥਾਨ ਤੇ ਜਦੋਂ ਆਏ ਤੇ ਕਹਿੰਦੇ ਮੀਆਂ ਇਸ ਸਥਾਨ ਤੇ ਕਿਸੇ ਨੂੰ ਰੁਕਣ ਨਹੀਂ ਸੀ ਦਿੰਦਾ। ਉਹਦੇ ਮਨ ਦਾ ਸੀਗਾ ਕਿ ਖੁਦਾ ਤੋਂ ਵੱਡਾ ਕੋਈ ਨਹੀਂ ਹੈ। ਜਦੋਂ ਮਹਾਰਾਜ ਇੱਥੇ ਆਏ ਤਾਂ ਮੀਏ ਦੇ ਪਰਿਵਾਰ ਨੇ ਕਿਹਾ ਕਿ ਇੱਥੇ ਆਪ ਰਾਤ ਨਹੀਂ ਰੁਕ ਸਕਦੇ, ਆਪ ਚਲੇ ਜਾਓ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ, ਇਹ ਜਿਹੜਾ ਸਥਾਨ ਹੈ, ਅਸੀਂ ਇੱਥੇ ਸ਼ਾਮ ਦਾ ਬਸੇਰਾ ਰਾਤ ਦਾ ਕਰਕੇ ਚਲੇ ਜਾਣਾ ਹੈ, ਇਹ ਸਥਾਨ ਇੱਥੇ ਰਹਿਣਾ ਹੈ। ਪਰ ਮੀਏ ਨੇ ਕਿਹਾ, ਤੇ ਮਹਾਰਾਜ ਕਹਿੰਦੇ ਅੱਖਾਂ ਵਾਲਾ ਅੰਨ੍ਹਾ, ਤੇ ਮੀਏ ਦਾ ਨਾਮ ਬੜਾ ਸੀ। ਕਹਿੰਦੇ ਜਦੋਂ ਖੁਦਾ ਦੀ ਇਬਾਦਤ ਕਰਦਾ ਤਾਂ ਸਜਦੇ ਵਿੱਚ ਝੁਕਦਾ ਤਾਂ ਦਰਖਤ ਝੁਕ ਜਾਂਦੇ ਸਨ।
ਤੇ ਮਹਾਰਾਜ ਨੇ ਜਦੋਂ ਅੱਖਾਂ ਵਾਲਾ ਅੰਨ੍ਹਾ ਸ਼ਬਦ ਕਿਹਾ, ਮੀਆਂ ਨੂੰ ਬੜਾ ਗੁੱਸਾ ਲੱਗਾ। ਤੇ ਮਹਾਰਾਜ ਕਹਿਣ ਲੱਗੇ, ਜੇ ਤੂੰ ਮਾਲਕ ਹੈ, ਫਿਰ ਤੇਰੇ ਤੋਂ ਪਹਿਲਾਂ ਵੀ ਕੋਈ ਮਾਲਕ ਹੋਵੇਗਾ। ਕਹਿੰਦੇ, ਮੇਰੇ ਅੱਬਾ। ਤੇਰੇ ਤੋਂ ਬਾਅਦ? ਕਹਿੰਦਾ, ਮੇਰਾ ਪੁੱਤਰ ਹੋਵੇਗਾ। ਤੇ ਪਾਤਸ਼ਾਹ ਨੇ ਗੱਲ ਕਹੀ ਕਿ ਜੇ ਤੂੰ ਮਾਲਕ ਹੈ, ਤੇਰਾ ਅੱਬਾ ਆ, ਪਿਤਾ ਆ, ਪੁੱਤਰ ਆ, ਕੋਈ ਹੋਰ ਵੀ ਮਾਲਕ ਹੈ ਜਿਹਨੇ ਸਦਾ ਹੀ ਰਹਿਣਾ ਹੈ? ਕਹਿੰਦੇ, ਖੁਦਾ ਨੇ। ਤੇ ਕਹਿੰਦੇ, ਅਸੀਂ ਉਹ ਖੁਦਾ ਦੇ ਬੰਦੇ ਨਹੀਂ? ਇਸ ਧਰਤੀ ਦਾ ਖੁਦਾ ਕੋਈ ਦੂਸਰਾ ਵੀ ਹੈ? ਤੇ ਉਸ ਵੇਲੇ ਮੀਆਂ ਨੂੰ ਕੋਈ ਜਵਾਬ ਨਹੀਂ ਆਇਆ ਤੇ ਉਹ ਘਰ ਚਲਾ ਗਿਆ। ਕਹਿੰਦੇ ਸਾਰੀ ਰਾਤ ਉਹਨੂੰ ਨੀਂਦ ਨਹੀਂ ਆਈ। ਜਦੋਂ ਖੁਦਾ ਦੀ ਇਬਾਦਤ ਸਵੇਰੇ ਕੀਤੀ, ਸਜਦਾ ਕੀਤਾ, ਜਿਹੜੇ ਦਰਖਤ ਸਜਦੇ 'ਚ ਝੁਕਦੇ ਸਨ, ਉਹ ਮਹਾਰਾਜ ਦੇ ਚਰਨਾਂ ਵਿੱਚ ਝੁਕ ਗਏ। ਤੇ ਉਸ ਵੇਲੇ ਮੀਆਂ ਹੈਰਾਨ ਹੋ ਕੇ ਦੇਖਦਾ ਹੈ, ਕਹਿੰਦਾ, ਹਜ਼ੂਰ, ਕੱਲ੍ਹ ਰੋਜ਼ ਤੋਂ ਹੋ ਕੀ ਰਿਹਾ ਹੈ? ਤੇ ਉਸ ਵੇਲੇ ਕਹਿੰਦੇ, ਉਸ ਵੇਲੇ ਮੀਆਂ ਨੂੰ ਇਹ ਆਕਾਸ਼ਬਾਣੀ ਹੋਈ ਕਿ ਜਿਸ ਖੁਦਾ ਨੂੰ ਮਿਲਣਾ ਚਾਹੁੰਦਾ, ਉਹ ਚੱਲ ਕੇ ਘਰ ਆਇਆ ਹੈ। ਤੇ ਉਹਨੂੰ ਯਾਦ ਆਇਆ, ਅੱਖਾਂ ਵਾਲਾ ਅੰਨ੍ਹਾ, ਮੈਂ ਅੱਖਾਂ ਵਾਲਾ ਹੋ ਕੇ ਵੀ ਉਹਨੂੰ ਪਹਿਚਾਣ ਨਹੀਂ ਸਕਿਆ। ਤੇ ਮਹਾਰਾਜ ਦੇ ਕਦਮਾਂ 'ਚ ਉਸ ਵੇਲੇ ਮੀਆਂ ਨੇ ਸਿਰ ਰੱਖਿਆ ਤੇ ਅਰਜ਼ੋਈ ਕੀਤੀ। ਕਹਿੰਦੇ, ਇਲੱਲਾ ਮੁਹੰਮਦ ਰਸੂਲ ਅੱਲਾਹ, ਯਾ ਅੱਲਾ ਫਜ਼ਲ ਕਰ, ਰਹਿਮ ਕਰ, ਰਹਿਮੋ ਕਰਮ ਕਰ, ਸਖਤ ਦਿਲ ਕੋ ਮੋਮ ਕਰ, ਯਾ ਅੱਲਾ ਹੱਕ, ਯਾ ਅੱਲਾ ਹੱਕ, ਯਾ ਅੱਲਾ ਹੱਕ। ਕਹਿੰਦੇ, ਦੀਨੋ ਜਹਾਨ ਦੇ ਮਾਲਕ, ਧਰਤੀ ਦੇ ਮਾਲਕ ਆਪ ਹੋ, ਇਸ ਵਜੂਦ ਦੇ ਮਾਲਕ ਤੁਸੀਂ ਹੋ, ਮੈਂ ਅੱਖਾਂ ਵਾਲਾ ਅੰਨ੍ਹਾ ਆਪ ਨੂੰ ਪਹਿਚਾਣ ਨਹੀਂ ਸਕਿਆ। ਉਸ ਵੇਲੇ ਮੀਆਂ ਨੇ ਉਹਨਾਂ ਨੂੰ ਰੱਬ ਮੰਨ ਕੇ ਉਹਨਾਂ ਦੀ ਇਬਾਦਤ ਕੀਤੀ ਔਰ 9 ਪੀੜ੍ਹੀਆਂ ਇਸ ਸਥਾਨ ਦੀ ਸੇਵਾ ਕੀਤੀ। ਉਸ ਤੋਂ ਉਪਰੰਤ ਮਹੰਤ ਹੀਰਾ ਦਾਸ ਜੀ ਮਹਾਰਾਜ, ਜਿਨ੍ਹਾਂ ਨੇ 18ਵੀਂ ਸਦੀ ਵਿੱਚ ਜਨਮ ਧਾਰਿਆ, ਭਾ ਸਿੰਘਪੁਰਾ ਜੋ ਰਾਹੋਂ ਰੋਡ ਦੇ ਉੱਤੇ ਨਗਰ ਪੈਂਦਾ ਹੈ, ਉਸ ਸਥਾਨ ਤੇ ਮਹਾਰਾਜ ਨੇ ਜਨਮ ਧਾਰਿਆ। ਉਸ ਸਥਾਨ ਤੋਂ ਮਹਾਰਾਜ ਜੀ ਦੇ ਮਨ ਵਿੱਚ ਇੱਕੋ ਹੀ ਆਸ਼ਾ ਸੀ ਕਿ ਉਸ ਮਾਲਕ ਦਾ ਘਰ ਹੋਣਾ ਚਾਹੀਦਾ ਹੈ, ਜਿਸ ਮਾਲਕ ਨੇ ਦੁਨੀਆ ਵਿੱਚ ਆ ਕੇ ਸੰਸਾਰ ਨੂੰ ਉਸ ਪਰਮਪਿਤਾ ਪਰਮਾਤਮਾ ਨਾਲ ਜੋੜਿਆ, ਮਾਨਵਤਾ ਦਾ ਸੁਨੇਹਾ ਦਿੱਤਾ ਹੈ। ਉਹਨਾਂ ਦੀ ਖੋਜ ਵਿੱਚ ਮਹਾਰਾਜ ਨੇ ਆਪਣਾ ਜੀਵਨ ਲਾ ਦਿੱਤਾ। ਉਹਨਾਂ ਨੇ ਸ਼ਬਦਾਂ ਵਿੱਚ ਕਿਹਾ, ਬਹੁ ਦੇਸੋਂ ਕੀ ਸੈਰ ਕਰ, ਮਨ ਮੇਂ ਕੀਓ ਵਿਚਾਰ, ਸਰਬ ਕਲਾ ਸਮਰੱਥ ਗੁਰੂ ਤਾ ਕੋ ਨਹੀਂ ਦਰਬਾਰ, ਸ਼ਰਧਾਹੀਨ ਜੋ ਲੋਕ ਹੈਂ ਨਾਹੀ ਕਹੂੰ ਅਧਿਕਾਰ, ਹੀਰਾ ਦਾਸ ਗੁਰੂ ਇਸ਼ਟ ਕਾ ਰਚਿਓ ਹੈ ਦਰਬਾਰ। ਕਹਿੰਦੇ, ਪਾਤਸ਼ਾਹ, ਮਾਲਕ ਹੋਵੇਂ ਦੁਨੀਆ ਦਾ ਔਰ ਤੇਰਾ ਘਰ ਨਾ ਹੋਵੇ, ਤੇ ਮੈਂ ਚਾਹੁੰਦਾ ਤੇਰਾ ਘਰ ਬਣਾਵਾਂ। ਤੇ ਉਸ ਵੇਲੇ ਬਾਬਾ ਹੀਰਾ ਦਾਸ ਮਹਾਰਾਜ ਨੂੰ ਹੁਕਮ ਹੋਇਆ, ਜੇ ਮਿਲਣਾ ਚਾਹੁੰਦੇ ਹੋ ਤੇ ਚੱਕ ਹਕੀਮ ਆ ਜਾਓ। ਇਸ ਸਥਾਨ ਤੇ ਮਹਾਰਾਜ ਨੇ 1845 ਈਸਵੀ ਵਿੱਚ ਮਹੰਤ ਹੀਰਾ ਦਾਸ ਜੀ ਮਹਾਰਾਜ ਸਾਰੇ ਹੀ ਹਰਿਦੁਆਰ, ਬਨਾਰਸ, ਸਾਰੀ ਜਗ੍ਹਾ ਸੈਰ ਕਰਦੇ ਹੋਏ ਇਸ ਚੱਕ ਹਕੀਮ ਦੀ ਧਰਤੀ ਤੇ ਮਹਾਰਾਜ ਜੀ ਆਏ। ਇਸ ਸਥਾਨ ਤੇ ਜਦੋਂ ਸਾਰਾ ਸੰਸਾਰ ਮਾਲਕ ਨੂੰ ਭੁੱਲ ਚੁੱਕਾ ਸੀ, ਇਹ ਭੁੱਲੀ ਫਿਰੇ ਲੁਕਾਈ, ਹੀਰਾ ਦਾਸ ਨੇ ਲਹਿਰ ਚਲਾਈ। ਤੇ ਮਹਾਰਾਜ ਨੂੰ ਆਤਮਿਕ ਤੌਰ ਤੇ ਇਸ ਸੰਸਾਰ ਦੇ ਵਿੱਚ ਇਤਿਹਾਸਿਕ ਦੇਹਰਾ ਸ਼੍ਰੀ ਰਵਿਦਾਸ ਮੰਦਿਰ ਵਿਖੇ ਪ੍ਰਗਟ ਹੋ ਕੇ ਔਰ ਪੰਜਾਬ ਦੀ ਧਰਤੀ ਤੋਂ ਮਹਾਰਾਜ ਨੇ ਇਹ ਲਹਿਰ ਚਲਾਈ ਔਰ ਗਲੀ ਗਲੀ, ਨਗਰ ਨਗਰ ਜਾ ਕੇ ਪ੍ਰਚਾਰ ਕੀਤਾ ਹੈ। ਔਰ ਅੱਜ ਅਸੀਂ ਉਸ ਪ੍ਰਚਾਰ ਨੂੰ ਦੇਖ ਰਹੇ ਹਾਂ ਕਿ ਨਗਰਾਂ ਦੇ ਵਿੱਚ ਮਹਾਰਾਜ ਦੇ ਸਥਾਨ ਬਣੇ ਹੋਏ ਨੇ ਔਰ ਇਹਨਾਂ ਸਥਾਨਾਂ ਨੂੰ ਮਹਾਰਾਜ ਨੇ ਨਾਮ ਨਾਲ ਜੋੜਿਆ ਹੈ। ਮਹੰਤ ਹੀਰਾ ਦਾਸ ਮਹਾਰਾਜ ਦੀ ਇੱਕੋ ਹੀ ਸੋਚ ਸੀ ਕਿ ਪਿਤਾ ਤੋਂ ਵੱਡਾ ਪੁੱਤਰ ਨਹੀਂ ਹੋ ਸਕਦਾ, ਅਸੀਂ ਆਪਣੇ ਸਤਿਗੁਰਾਂ ਦੇ ਮਿਸ਼ਨ ਨੂੰ ਹੀ ਲੈ ਕੇ ਚੱਲਣਾ ਹੈ। ਜਦੋਂ ਸੰਸਾਰ ਦੇ ਵਿੱਚ ਮਹਾਰਾਜ ਨੇ ਦਰਬਾਰ ਬਣਾ ਦਿੱਤਾ ਔਰ ਉਹਨਾਂ ਦੀ ਯਾਦ ਵਿੱਚ ਸੰਸਾਰ ਨੂੰ ਇਕੱਠਿਆਂ ਕੀਤਾ, ਉਸ ਵੇਲੇ ਵੀ ਸੰਸਾਰ ਵਿੱਚ ਕੋਈ ਚੇਤਨਾ ਨਹੀਂ ਆਈ। ਉਸ ਵੇਲੇ ਬਾਬਾ ਹੀਰਾ ਦਾਸ ਮਹਾਰਾਜ ਨੇ ਫਿਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਦਾ ਇਤਿਹਾਸ ਦੁਨੀਆ ਨੂੰ ਨਹੀਂ ਪਤਾ, ਆਪ ਕਿਰਪਾ ਕਰੋ। ਤਬ ਮੰਦਰ ਮੇਂ ਬੈਠ ਕਰ ਲਾਏ ਸਮਾਧ ਧਿਆਨ, ਇਸ਼ਟ ਉਪਾਸਨਾ ਕਰਤ ਹੈ ਹੋਏ ਮੋਹਿ ਪ੍ਰਭੂ ਭਾਨ। ਕਹਿੰਦੇ ਰਵਿਦਾਸ ਗੁਰੂ ਪ੍ਰਗਟ ਭਏ, ਦੀਨੋ ਅਨੁਭਵ ਗਿਆਨ, ਜਾਸੀ ਕਿਰਪਾ ਸੇ ਪ੍ਰਤੀਬੰਧ ਘਣਾ, ਨਾਸੇ ਕੀਓ ਬਖਾਨ। ਕਹਿੰਦੇ ਸਤਿਗੁਰੂ ਪ੍ਰਗਟ ਹੋ ਗਏ ਔਰ ਮਸਤਕ ਤੇ ਹੱਥ ਧਰਿਆ ਤੇ ਮਹੰਤ ਹੀਰਾ ਦਾਸ ਜੀ ਮਹਾਰਾਜ ਨੇ 765 ਅੰਕ ਦੇ ਰਵਿਦਾਸ ਦੀਪ ਗ੍ਰੰਥ ਦੀ ਰਚਨਾ ਕੀਤੀ ਔਰ ਸੰਸਾਰ ਨੂੰ ਸ਼ਬਦ ਗੁਰੂ ਨਾਲ ਜੋੜਿਆ। ਇਸ ਸਥਾਨ ਤੇ ਉਸ ਤੋਂ ਉਪਰੰਤ ਮਹਾਰਾਜ ਨੇ ਉਹਨਾਂ ਦੀ ਪਵਿੱਤਰ ਯਾਦ ਦੇ ਅੰਦਰ ਹਾੜ ਦਾ ਮੇਲਾ, ਜੋ ਕਿ ਉਹਨਾਂ ਦਾ ਜੋਤੀ ਜੋਤੀ ਦਿਵਸ ਆਰੰਭ ਕੀਤਾ, ਜੋ ਹਰ ਸਾਲ ਮਨਾਇਆ ਜਾਂਦਾ ਹੈ, ਔਰ ਮਹਾਰਾਜ ਦੀ ਪਵਿੱਤਰ ਯਾਦ ਦੇ ਅੰਦਰ ਇਹ 2 ਦਿਨ ਦਾ ਸਮਾਗਮ ਹੁੰਦਾ ਹੈ, ਜੋ ਕਿ ਇਸ ਸਾਲ 127ਵਾਂ ਸਾਲਾਨਾ ਜੋਤੀ ਜੋਤੀ ਦਿਵਸ ਆ ਰਿਹਾ ਹੈ। ਮਹਾਰਾਜ ਨੇ ਇਤਿਹਾਸ ਨੂੰ ਸੰਸਾਰ ਤੱਕ ਪਹੁੰਚਾਇਆ ਹੈ, ਜੋ ਅੱਜ ਅਸੀਂ ਕਥਾ ਕਹਾਣੀਆਂ ਦੇ ਰੂਪ ਵਿੱਚ ਸੁਣਦੇ ਹਾਂ, ਇਹ ਰਵਿਦਾਸ ਦੀਪ ਗ੍ਰੰਥ ਦੀ ਰਚਨਾ ਵਿੱਚੋਂ ਲਿਆ ਗਿਆ ਹੈ। ਬਾਬਾ ਹੀਰਾ ਦਾਸ ਮਹਾਰਾਜ ਦਾ ਇਹੀ ਸੀਗਾ ਕਿ ਉਸ ਬੇਗਮਪੁਰੇ ਦੇ ਵਾਸੀ ਦੇ ਆਪਾਂ ਸੇਵਕ ਬਣੀਏ, ਉਹਨਾਂ ਦੇ ਚਰਨਾਂ ਨਾਲ ਪ੍ਰੀਤ ਪਾਈਏ। ਇਸੇ ਕਰਕੇ ਇਸ ਸਥਾਨ ਦਾ ਨਾਂ ਵੀ ਉਹਨਾਂ ਦੀ ਪਵਿੱਤਰ ਯਾਦ ਵਿੱਚ ਹੀ ਦੇਹਰਾ ਸ਼੍ਰੀ ਗੁਰੂ ਰਵਿਦਾਸ ਮੰਦਰ ਰੱਖਿਆ। ਉਸ ਤੋਂ ਬਾਅਦ ਮਹੰਤ ਸ਼ਰਧਾ ਰਾਮ ਮਹਾਰਾਜ ਨੇ ਇਸ ਗੱਦੀ ਤੇ ਆ ਕੇ ਸੇਵਾ ਨਿਭਾਈ। ਉਸ ਤੋਂ ਉਪਰੰਤ ਮਸਤ ਬਾਬਾ ਅਤਰਾ ਦਾਸ ਜੀ ਮਹਾਰਾਜ ਆਏ ਔਰ ਉਸ ਤੋਂ ਉਪਰੰਤ ਮਹੰਤ ਪਰਮਾਨੰਦ ਜੀ ਸਾਡੇ ਗੁਰਦੇਵ, ਉਹਨਾਂ ਨੇ ਆ ਕੇ ਸੇਵਾ ਨਿਭਾਈ। ਔਰ ਦਾਸ ਆਪ ਜੀ ਦੇ ਸਨਮੁਖ ਹੈ, ਮੈਂ ਵੀ ਇੱਕ ਚੌਂਕੀਦਾਰ ਦੀ ਤਰ੍ਹਾਂ ਸੇਵਾ ਨਿਭਾ ਰਿਹਾ, ਕਿਉਂਕਿ ਮਾਲਕ ਸਤਿਗੁਰੂ ਰਵਿਦਾਸ ਜੀ ਮਹਾਰਾਜ ਹਨ। ਅੱਜ ਆਪਾਂ ਨੂੰ ਸਮੇਂ ਵਿੱਚ ਇਹ ਸਮਝਣਾ ਚਾਹੀਦਾ ਹੈ ਕਿ ਆਪਾਂ ਦਾਸ ਬਣ ਕੇ ਜੀਵਨ ਬਤੀਤ ਕਰਨਾ ਹੈ, ਅਸੀਂ ਉਹਦੇ ਬਰਾਬਰ ਨਹੀਂ ਹੋ ਸਕਦੇ। ਕਬੀਰ ਸਾਹਿਬ ਦਾ ਸ਼ਬਦ ਹੈ, ਅੱਲਾ ਪਾਕਮ ਪਾਕ ਹੈ ਅੱਲਾ, ਸ਼ੱਕ ਕਰੇ ਜੇ ਦੂਸਰ ਹੋਏ, ਕੋਈ ਦੂਸਰਾ ਉਹਦਾ ਸ਼ਰੀਕ ਨਹੀਂ ਹੋ ਸਕਦਾ। ਅਸੀਂ ਸਾਰੇ ਹੀ ਉਸ ਰੱਬ ਦੇ ਪਿਆਰੇ ਹਾਂ, ਪਰ ਉਹਦੇ ਦਾਸ ਬਣ ਕੇ, ਚੌਂਕੀਦਾਰ ਬਣ ਕੇ ਸੇਵਾ ਨਿਭਾਈਏ। ਇਹ ਆਦੇਸ਼ ਬਾਬਾ ਹੀਰਾ ਦਾਸ ਮਹਾਰਾਜ ਨੇ ਸਾਨੂੰ ਦਿੱਤਾ ਹੈ। ਆਓ ਆਪਾਂ ਇਤਿਹਾਸ ਨੂੰ ਜਾਣੀਏ। ਔਰ ਇਸੇ ਸਥਾਨ ਤੇ ਜਦੋਂ ਮਹਾਰਾਜ ਜੀ ਆਏ ਸਨ, ਉਹਨਾਂ ਨੇ ਇੱਕ ਖੂਹੀ ਦਾ ਨਿਰਮਾਣ ਵੀ ਕੀਤਾ ਹੈ, ਕਿਉਂਕਿ ਸਾਨੂੰ ਜਲ ਪਾਣੀ ਤੋਂ ਰੋਕਿਆ ਜਾਂਦਾ ਸੀ ਤੇ ਮੀਆਂ ਸਾਹਿਬ ਨੂੰ ਉਹਦੀ ਸੇਵਾ ਦਿੱਤੀ, ਜੋ ਅੱਜ ਵੀ ਮੌਜੂਦ ਹੈ। ਇਸ ਸਥਾਨ ਤੇ ਮਹਾਰਾਜ ਦੀ ਪਵਿੱਤਰ ਯਾਦ ਨੂੰ ਇਸ ਸੰਸਾਰ ਦੇ ਵਿੱਚ ਸੰਜੋ ਕੇ ਇਤਿਹਾਸਕ ਦੇਹਰਾ ਸ਼੍ਰੀ ਰਵਿਦਾਸ ਮੰਦਰ ਲੈ ਕੇ ਬੈਠਾ ਹੈ। ਅਸੀਂ ਇਹੀ ਬੇਨਤੀ ਕਰਦੇ ਹਾਂ, ਆਓ ਇਸ ਇਤਿਹਾਸ ਨੂੰ ਜਾਣੀਏ ਔਰ ਜਨ ਜਨ ਤੱਕ ਪਹੁੰਚਾਈਏ। ਇਸੇ ਸਥਾਨ ਤੇ ਮਹਾਰਾਜਾ ਜਗਤਜੀਤ ਸਿੰਘ, ਜੋ ਕਪੂਰਥਲਾ ਮਿਸਲ ਦਾ ਰਾਜਾ ਸੀ, ਜਦੋਂ 18ਵੀਂ ਸਦੀ ਦੇ ਵਿੱਚ ਇਹ ਦਰਬਾਰ ਤਿਆਰ ਹੋਇਆ ਤੇ ਉਸ ਵੇਲੇ ਦੇ ਜਾਤ ਅਭਿਮਾਨੀ ਲੋਕਾਂ ਨੇ ਉੱਥੇ ਦਰਖਾਸਤ ਦੇ ਦਿੱਤੀ, ਕਹਿੰਦੇ ਭਾਈ ਕਿ ਅੱਜ ਇਹਨਾਂ ਦੇ ਦਰਬਾਰ ਵੀ ਬਣਨਗੇ। ਤੇ ਉਸ ਵੇਲੇ ਰਾਜਾ ਜਗਤਜੀਤ ਸਿੰਘ ਨੇ ਮਹੰਤ ਹੀਰਾ ਦਾਸ ਜੀ ਮਹਾਰਾਜ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਤੇ ਜਿਹੜਾ ਉੱਥੇ ਦਾ ਜੇਲਰ ਸੀਗਾ, ਉਹਨੇ ਹਰ ਵੇਲੇ ਦੇਖਣਾ ਕਿ ਮਹਾਰਾਜ ਨਾਮ ਦੇ ਰੰਗ ਵਿੱਚ ਰੰਗੇ ਹੋਏ ਸਾਧੂ ਲੋਕ ਨੇ। ਉਹਨੇ ਜਾ ਕੇ ਦੱਸਿਆ ਵੀ ਜਿਨ੍ਹਾਂ ਨੂੰ ਆਪਾਂ ਗ੍ਰਿਫਤਾਰ ਕੀਤਾ, ਉਹ ਤਾਂ ਸੰਤ ਰੂਪ ਨੇ। ਤੇ ਰਾਜਾ ਜਗਤਜੀਤ ਸਿੰਘ ਨੇ ਆ ਕੇ ਦਰਸ਼ਨ ਕਰਕੇ ਕਿਹਾ, ਮਹਾਰਾਜ, ਮੇਰੀ ਵੀ ਝੋਲੀ ਖਾਲੀ ਹੈ, ਖੁਸ਼ੀਆਂ ਨਾਲ ਭਰ ਦਿਓ। ਤੇ ਮਹੰਤ ਹੀਰਾ ਦਾਸ ਜੀ ਨੇ ਇਹ ਗੱਲ ਕਹੀ ਕਿ ਮੇਰੇ ਵਿੱਚ ਕੋਈ ਸਮਰੱਥਾ ਨਹੀਂ ਹੈ ਮੈਂ ਤੈਨੂੰ ਕੁਛ ਦੇ ਸਕਾਂ। ਜੇਕਰ ਮੰਗਣਾ ਹੀ ਚਾਹੁੰਦਾ ਹੈ ਤੇ ਜਾ ਕੇ ਇਤਿਹਾਸਕ ਦੇਹਰਾ ਸ਼੍ਰੀ ਰਵਿਦਾਸ ਮੰਦਰ ਵਿਖੇ ਝੋਲੀ ਅੱਡ, ਉਹ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦੇ। ਉਸ ਵੇਲੇ ਰਾਜਾ ਜਗਤਜੀਤ ਸਿੰਘ ਨੇ ਆ ਕੇ ਇੱਥੇ ਅਰਜ਼ੋਈ ਕੀਤੀ, ਅਰਦਾਸ ਕੀਤੀ ਔਰ ਉਹਦੀ ਝੋਲੀ ਖੁਸ਼ੀਆਂ ਨਾਲ ਭਰ ਦਿੱਤੀ ਪਾਤਸ਼ਾਹ ਨੇ। ਉਸ ਵੇਲੇ ਮਹੰਤ ਹੀਰਾ ਦਾਸ ਜੀ ਮਹਾਰਾਜ ਨੂੰ ਹਾਥੀ ਤੇ ਬਿਠਾ ਕੇ ਇੱਥੇ ਲੈ ਕੇ ਆਂਦਾ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਯਾਦ ਦੇ ਅੰਦਰ ਸਮਰਪਿਤ ਹੋ ਕੇ ਰਾਜਾ ਜਗਤਜੀਤ ਸਿੰਘ 158 ਕਨਾਲ 9 ਮਰਲੇ ਜ਼ਮੀਨ 18ਵੀਂ ਸਦੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਦਿੱਤੀ। ਉਸ ਪਾਵਨ ਮਹਾਰਾਜ ਦੇ ਸਥਾਨਾਂ ਤੇ ਅੱਜ ਦੇ ਸਮੇਂ ਵਿੱਚ ਉਸ ਧਰਤੀ ਤੇ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਚੱਲ ਰਿਹਾ ਹੈ, ਜੋ ਸਾਊਥ ਹਾਲ ਦੀ ਸੰਸਥਾ ਉਹਨੂੰ ਚਲਾ ਰਹੀ ਹੈ ਔਰ 100 ਬਿਸਤਰੇ ਦਾ ਹਸਪੀਟਲ ਹੈ ਔਰ ਜਿੱਥੇ ਲੱਖਾਂ ਲੋਕ ਮਹਾਰਾਜ ਦੀ ਕਿਰਪਾ ਦੇ ਨਾਲ ਦੇਹ ਅਰੋਗਤਾ ਪ੍ਰਾਪਤ ਕਰ ਰਹੇ ਨੇ। ਔਰ ਇਸੇ ਸਥਾਨ ਤੇ ਮਹਾਰਾਜ ਨੇ ਸਮੇਂ-ਸਮੇਂ ਬੜੀ ਕਿਰਪਾ ਕੀਤੀ। ਇਸ ਸਥਾਨ ਤੇ ਪੰਜ ਮੇਲੇ ਉਹਨਾਂ ਦੀ ਪਵਿੱਤਰ ਯਾਦ ਵਿੱਚ ਲੱਗਦੇ ਨੇ, ਜੋ ਕਿ ਹਾੜ ਦੀ ਸੰਗਰਾਂਦ ਨੂੰ ਜੋਤੀ ਜੋਤ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਨੌਵਾਂ ਨਰਾਤਾ ਮਹੰਤ ਹੀਰਾ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਉਸ ਵੇਲੇ ਆਪਣਾ ਪੰਚ ਭੌਤਿਕ ਸਰੀਰ ਛੱਡ ਕੇ ਬੇਗਮਪੁਰ ਦੇ ਵਾਸੀ ਬਣੇ, ਉਹਨਾਂ ਨੂੰ ਸਮਰਪਿਤ ਕਰਕੇ ਸਾਰੀ ਸੰਗਤ ਮਨਾਉਂਦੀ ਹੈ। ਔਰ ਮਾਘੀ ਦਾ ਮੇਲਾ, ਜੋ ਕਿ ਮਸਤ ਬਾਬਾ ਅਤਰਾ ਦਾਸ ਜੀ ਮਹਾਰਾਜ, ਜੋ ਮਹੰਤ ਹੀਰਾ ਦਾਸ ਜੀ ਦੇ ਸੇਵਕ ਹੋਏ, ਉਹਨਾਂ ਦੀ ਪਵਿੱਤਰ ਯਾਦ ਦੇ ਅੰਦਰ ਅੱਜ ਗੁਰਦੇਵ ਮਹਾਰਾਜ ਦੋ ਜਹਾਨ ਦੇ ਵਾਲੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਗਟ ਦਿਵਸ ਇਸੇ ਧਰਤੀ ਤੇ ਉਹਨਾਂ ਦੀ ਪਵਿੱਤਰ ਯਾਦ ਨੂੰ ਸਮਰਪਿਤ ਹੋ ਕੇ ਉਹਨਾਂ ਨੂੰ ਜਨਮ ਦਿਨ ਨੂੰ ਬੜੀਆਂ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ। ਔਰ ਦਮੜੀ ਯਾਤਰਾ ਜੋ ਕਿ ਹਰਿਦੁਆਰ ਨੂੰ ਜਾਂਦੀ ਹੈ, ਇੱਥੇ ਸਮਾਗਮ ਕਰਕੇ ਉਹਨਾਂ ਦਾ ਭਵਯ ਸਵਾਗਤ ਕੀਤਾ ਜਾਂਦਾ ਹੈ। ਇਹ ਸਮਾਗਮ ਸਾਰੇ ਹੀ ਮਹਾਰਾਜ ਨੂੰ ਸਮਰਪਿਤ ਨੇ, ਕਿਉਂਕਿ ਇਹ ਸਥਾਨ ਹੀ ਮਹਾਰਾਜ ਨੂੰ ਸਮਰਪਿਤ ਹੈ। ਅਸੀਂ ਦਾਸ ਬਣ ਕੇ ਇਹ ਸੇਵਾਵਾਂ ਨਿਭਾ ਰਹੇ ਹਾਂ। ਔਰ ਮਹਾਰਾਜ ਦੇ ਇਸੇ ਸਥਾਨ ਤੋਂ ਆਦਿ ਧਰਮ ਮੰਡਲ ਦੀ ਵੀ ਨੀਂਹ ਰੱਖੀ ਗਈ, ਜੋ ਬਾਬਾ ਮੰਗੂ ਰਾਮ ਮੰਗੋਵਾਲ ਨੇ ਰੱਖੀ, ਕਿਉਂਕਿ ਬਾਬਾ ਜੀ ਨੂੰ ਉਹਨੇ ਇੱਕੋ ਹੀ ਗੱਲ ਕਹੀ, ਜੇ ਮਹਾਰਾਜ ਤੁਸੀਂ ਮੇਲਾ ਨਾ ਲਾਉਂਦੇ ਤਾਂ ਮੈਂ ਇਸ ਆਦਿ ਧਰਮ ਮੰਡਲ ਦੀ ਨੀਂਹ ਨਾ ਰੱਖਦਾ। ਅੱਜ ਉਸ ਆਦਿ ਧਰਮ ਮੰਡਲ ਕਰਕੇ ਵੀ ਦੁਨੀਆ ਇਤਿਹਾਸਕ ਦੇਹਰਾ ਸ਼੍ਰੀ ਰਵਿਦਾਸ ਮੰਦਰ ਨੂੰ ਯਾਦ ਕਰਦੀ ਹੈ, ਕਿਉਂਕਿ ਆਦਿ ਧਰਮ ਮੰਡਲ ਦਾ ਖਾਨਾ ਬਹਾਲ ਹੋਇਆ 1931 ਦੇ ਵਿੱਚ ਔਰ 1936 ਦੇ ਇਲੈਕਸ਼ਨ ਦੇ ਵਿੱਚ 8 ਐਮਐਲਏ ਚੁਣ ਕੇ ਲਾਹੌਰ ਦੀ ਅਸੈਂਬਲੀ 'ਚ ਗਏ, ਜਿੱਥੇ ਸਮਾਜ ਦੀ ਗੱਲ ਰੱਖੀ ਗਈ। ਉਹ ਕਪੂਰਥਲਾ ਮਿਸਲ ਪਹਿਲੀ ਮਿਸਲ ਹੈ ਜਿਹਦੇ ਵਿੱਚ ਪੰਜ ਮਰਲੇ ਰੱਖਣ ਦਾ ਅਧਿਕਾਰ ਦਿੱਤਾ ਗਿਆ, ਕਿਉਂਕਿ ਰਾਜਾ ਜਗਤਜੀਤ ਸਿੰਘ ਮਹਾਰਾਜ ਨੂੰ ਬੜਾ ਸਮਰਪਿਤ ਸੀ। ਔਰ ਇਹ ਬਹੁਤ ਵੱਡੀਆਂ ਉਪਲਬਧੀਆਂ ਇਸ ਸਥਾਨ ਦੀਆਂ ਨੇ।
ਜੈ ਗੁਰਦੇਵ, ਧੰਨ ਗੁਰਦੇਵ।